ਲਓ ਜੀ ਸਾਥੀਓ, ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਅੱਜ ਡਾਲਰਾਂ ਤੇ ਦਸੀਆਂ ਪੰਜੀਆਂ ਦੀ ਗੱਲ ਕਰਨ ਲੱਗਿਆ। ਲਓ ਸੁਣੋ ਧਿਆਨ ਨਾਲ। ਡਾਲਰਾਂ ਨੇ ਉਲਝਾ ਕੇ ਰੱਖ ਤਾ ਜ਼ਿੰਦਗੀ ਨੂੰ, ਡਾਲਰਾਂ ਨੇ ਉਲਝਾ ਕੇ ਰੱਖ ਤਾ ਜ਼ਿੰਦਗੀ ਨੂੰ। ਦਸੀਆਂ ਪੰਜੀਆਂ ਵਾਲਾ ਜ਼ਮਾਨਾ ਚੰਗਾ ਸੀ, ਦਸੀਆਂ ਪੰਜੀਆਂ ਵਾਲਾ ਜ਼ਮਾਨਾ ਚੰਗਾ ਸੀ। ਖੰਡ ਕਣਕ ਨੇ ਸ਼ੂਗਰ ਲਾ ਤਾ ਲੋਕਾਂ ਨੂੰ, ਖੰਡ ਕਣਕ ਨੇ ਸ਼ੂਗਰ ਲਾ ਤਾ ਲੋਕਾਂ ਨੂੰ। ਮੱਕੀ ਬਾਜਰਾ ਯਾਰ ਸਿਹਤ ਲਈ ਚੰਗਾ ਸੀ, ਮੱਕੀ ਬਾਜਰਾ ਯਾਰ ਸਿਹਤ ਲਈ ਚੰਗਾ ਸੀ। ਡਾਲਰ ਨੇ ਉਲਝਾ ਕੇ ਰੱਖ ਤਾ ਜ਼ਿੰਦਗੀ ਨੂੰ, ਦਸੀਆਂ ਪੰਜੀਆਂ ਵਾਲਾ ਜ਼ਮਾਨਾ ਚੰਗਾ ਸੀ, ਦਸੀਆਂ ਪੰਜੀਆਂ ਵਾਲਾ ਜ਼ਮਾਨਾ ਚੰਗਾ ਸੀ। ਫੈਂਟਾ ਕੋਕ ਬਿਮਾਰੀ ਲਾਉਂਦਾ ਜ਼ਿੰਦਗੀ ਨੂੰ, ਫੈਂਟਾ ਕੋਕ ਬਿਮਾਰੀ ਲਾਉਂਦਾ ਜ਼ਿੰਦਗੀ ਨੂੰ। ਘਰ ਦੀ ਲੱਸੀ ਵਾਲਾ ਜ਼ਮਾਨਾ ਚੰਗਾ ਸੀ, ਘਰ ਦੀ ਲੱਸੀ ਵਾਲਾ ਜ਼ਮਾਨਾ ਚੰਗਾ ਸੀ। ਪੌਂਡਾਂ ਨੇ ਉਲਝਾ ਕੇ ਰੱਖ ਤਾ ਜ਼ਿੰਦਗੀ ਨੂੰ, ਦੁੱਕੀਆਂ ਤਿੱਕੀਆਂ ਵਾਲਾ ਜ਼ਮਾਨਾ ਚੰਗਾ ਸੀ। ਮਿਲਾਵਟ ਨੇ ਉਲਝਾ ਕੇ ਰੱਖ ਤਾ ਜ਼ਿੰਦਗੀ ਨੂੰ। ਖਾਣਾ ਪੀਣਾ ਪਹਿਲਾਂ ਮਿਲਦਾ ਚੰਗਾ ਸੀ, ਖਾਣਾ ਪੀਣਾ ਪਹਿਲਾਂ ਮਿਲਦਾ ਚੰਗਾ ਸੀ। ਡਾਲਰ ਨੇ ਉਲਝਾ ਕੇ ਰੱਖ ਤਾ ਜ਼ਿੰਦਗੀ ਨੂੰ, ਦਸੀਆਂ ਪੰਜੀਆਂ ਵਾਲਾ ਜ਼ਮਾਨਾ ਚੰਗਾ ਸੀ। ਪੈਲਸਾਂ ਨੇ ਉਲਝਾ ਕੇ ਰੱਖ ਤਾ ਜ਼ਿੰਦਗੀ ਨੂੰ, ਪੈਲਸਾਂ ਨੇ ਉਲਝਾ ਕੇ ਰੱਖ ਤਾ ਜ਼ਿੰਦਗੀ ਨੂੰ। ਘਰ ਵਿੱਚ ਹੁੰਦੇ ਵਿਆਹ ਜ਼ਮਾਨਾ ਚੰਗਾ ਸੀ, ਘਰ ਵਿੱਚ ਹੁੰਦੇ ਵਿਆਹ ਜ਼ਮਾਨਾ ਚੰਗਾ ਸੀ। ਉਹ ਫਿਲਟਰ ਪਾਣੀ ਦਰਦ ਗੋਡਿਆਂ ਮੋਢਿਆਂ ਨੂੰ, ਉਹ ਫਿਲਟਰ ਪਾਣੀ ਦਰਦ ਗੋਡਿਆਂ ਮੋਢਿਆਂ ਨੂੰ। ਉਹ ਕੱਸੀਆਂ ਵਾਲਾ ਪਾਣੀ ਗਾਮੇ ਚੰਗਾ ਸੀ, ਕੱਸੀਆਂ ਵਾਲਾ ਪਾਣੀ ਗਾਮੇ ਚੰਗਾ ਸੀ।
ਵਾਹ ਜੀ।
ਧੰਨਵਾਦ।
ਬਹੁਤ ਬਹੁਤ। ਇਹ ਤਾਂ ਡਾਕਟਰ ਸਾਹਿਬ।